ਵੀ ਮਤਲਬ Record ਦੇ ਮੁਤਾਬਕ ਪੌਣੇ ਅੱਠ ਕਿਲੋ ਦਿੰਦੀ ਆ ਦੁੱਧ ਕਿ ਘੱਟ ਵੱਧ ਆ ਕੁਛ?
ਨਹੀਂ ਬਾਈ, ਹੁਣ ਘਟੀ ਹੋਈ ਆ, ਕਿਉਂਕਿ ਹੁਣ ਨਮੈਸ ਨੂੰ ਵੀ ਟਾਈਮ ਲੰਘ ਗਿਆ ਤੇ ਇਹਨੂੰ ਸੂਈ ਨੂੰ ਵੀ ਬਹੁਤ ਟਾਈਮ ਹੋ ਗਿਆ। ਹੁਣ ਦੁਬਾਰੀ ਅਸੀਂ ਕ੍ਰੋਸ ਵੀ ਕਰਾਤੀ ਹੈ।
ਕਹਿੰਦੇ ਬੱਕਰੇ ਵੀ ਤੁਹਾਡੇ ਕੋਲ ਇਹੋ ਜਿਹੇ ਨੇ ਜਿਨ੍ਹਾਂ ਨੇ ਸੁਨੱਖ ਪੁਣੇ ਦੇ ਵਿੱਚ Record ਤੋੜੇ ਹੋਏ ਨੇ।
ਹਾਂ ਬਾਈ, ਤੋੜੇ ਹੋਏ ਨੇ, ਕੋਈ ਚੱਕਰ ਨਹੀਂ।
ਅ ਇਹ ਇਹੀ ਬੱਕਰਾ ਹੈ?
ਹਾਂ ਬਾਈ, ਇਹੀ ਬੱਕਰਾ ਉਹ ਮਾਰੀ ਅੰਬੂ ਨੂੰ।
ਇਹ ਬੱਕਰਾ ਜਿਹੜਾ ਇਹਨੇ Record ਤੋੜਿਆ ਜਿਹੜੇ ਸੁਨੱਖ ਪੁਣੇ, ਇਹਨੂੰ ਕਿੱਥੇ ਕਿੱਥੇ ਲੈ ਕੇ ਗਏ ਹੋ ਤੁਸੀਂ?
ਇਹਨੂੰ ਬਾਈ ਜਿੰਨੇ ਤਕਰੀਬਨ ਨਮੈਸਾਂ ਲੱਗਦੀਆਂ ਨੇ ਸਾਰੀਆਂ ਤੇ ਹੀ ਲੈ ਕੇ ਗਏ।
ਅ ਜੇਕਰ ਕਰੋਗੇ ਕਿੱਥੇ ਕਿੱਥੇ ਲੈ ਕੇ ਗਏ ਹੋ?
ਬਾਈ ਇੱਕ ਤਾਂ ਲੌਂਗੋਵਾਲ ਲੈ ਕੇ ਗਏ ਸੀ, ਧਨੌਲੇ ਵੀ ਲੈ ਕੇ ਗਏ ਆ, ਹੰਡਿਆਏ ਵੀ ਲੈ ਕੇ ਗਏ ਆ, ਤੇ ਇੱਕ ਆਪਣੇ ਮੁੱਲਾਪੁਰ ਇੱਥੇ ਵੀ ਲੈ ਕੇ ਗਏ ਆ, ਫੂਲੇ ਵਾਲ ਵੀ।
ਪੂਰੇ ਪੰਜਾਬ ਦੇ ਵਿੱਚ।
ਹਾਂ ਬਾਈ, ਫੂਲੇ ਵਾਲ ਵੀ ਲੈ ਕੇ ਗਏ ਨੇ।
ਤੇ ਇਹਦਾ ਕੰਨ ਵੱਡਾ ਹੁੰਦਾ
ਹਾਂ ਬਾਈ, ਇਹਦਾ ਬੀਟਲ ਦੀਆਂ ਨਿਸ਼ਾਨੀਆਂ ਇਹੀ ਨੇ, ਕੰਨ ਲੰਬਾ ਹੁੰਦਾ।
ਵੀ ਕੰਨ ਵੱਡਾ ਤੇ ਖੁਰ ਖੁਰ ਥੋੜਾ ਜਿਹਾ ਵੱਡਾ ਲੱਗਦਾ ਮੈਨੂੰ, ਖੁਰ ਵੱਡਾ।
ਖੁਰ ਦੇਖ ਲਓ ਤੁਹਾਡੇ ਸਾਹਮਣੇ, ਮੱਝ ਮੱਝ ਦੇ ਖੁਰਾਂ ਵਰਗੇ ਖੁਰ ਨੇ। ਹਾਂ ਬਾਈ।
ਤੇ ਅਗਰ ਇਹਦੀ ਕੀਮਤ ਦੀ ਗੱਲ ਕਰੀਏ ਕਿੰਨੀ ਕੀਮਤ ਹੋ ਸਕਦੀ ਹੈ?
ਬਾਈ ਕੀਮਤ ਤਾਂ ਹੁਣ ਇਹਦੀ ਹੈ ਹੀ ਨਹੀਂ ਕੋਈ, ਸਹੀ ਗੱਲ ਦੱਸਾਂ ਕੋਈ ਕੀਮਤ ਨਹੀਂ ਹੈਗੀ।
ਕੋਈ ਕੀਮਤ ਨਹੀਂ, ਮਤਲਬ
ਹੁਣ ਇਹਦੇ ਬੱਚੇ ਆ ਬਾਈ, ਜਿੰਨੇ ਵੀ ਇਹਦੇ ਬੱਚੇ ਆਪਣੇ ਕੋਲੇ ਰਹੇ ਆ ਉਹ ਵੀ ਸਾਰੇ ਚੈਂਪੀਅਨ ਹੀ ਹੋਏ।
ਲੱਖਾਂ ਵੀ ਪਾਰ ਕਰ ਗਏ, ਮਤਲਬ ਕੋਈ ਕੀਮਤ ਕਹਿ ਨਹੀਂ ਸਕਦੇ ਆਪਾਂ।
ਹਾਂ ਬਾਈ। ਨਹੀਂ ਬਾਈ, ਇਹਦੀ ਕੋਈ ਕੀਮਤ ਨਹੀਂ। ਹੁਣ ਆਹ ਬੱਚਾ ਦੇਖੋ ਬਾਈ ਇਹਦਾ,
ਤੁਹਾਨੂੰ ਹੋਰ ਵੀ ਜਿਹੜੇ ਇਸ ਦੇ ਬੱਚੇ ਨੇ ਉਹ ਵੀ ਦਿਖਾਉਨੇ ਆ, ਕਿਉਂਕਿ
ਹੁਣ ਇਹ ਮਾਨੂ ਕੇ ਸੰਧੂ ਪਹਿਲੀ ਨਮਾਇਸ਼ ਲੜਾਇਆ ਸੀਗਾ ਬਾਈ।
ਇਹ ਬੱਚਾ ਕਿੰਨੀ ਕੁ ਉਮਰ ਹੈ ਇਹਦੀ?
ਹਾਂ, ਉੱਥੇ ਵੀ ਇਹਨੇ ਦੂਜਾ ਸਥਾਨ ਕਰਿਆ ਹਾਸਲ। ਇਹ ਸਵਾ ਸਾਲ ਦਾ ਹੋਇਆ ਬਾਈ।
ਸਵਾ ਸਾਲ ਦਾ ਹੈ ਤੇ ਉੱਥੋਂ ਦੂਜਾ ਸਥਾਨ ਪ੍ਰਾਪਤ ਕੀਤਾ।
ਹਾਂ ਬਾਈ, ਖੀਰਿਆਂ ਦੇ ਵਿੱਚ।
ਖੀਰਾ, ਬੜੀ ਛੋਟੀ ਉਮਰ ਹੈ ਤੇ ਵੱਡਾ ਨਾਮ ਕਮਾਇਆ।
ਹਾਂ, ਖੀਰਾ। ਹਾਂ ਬਾਈ, ਨਾਮ ਕਮਾ।
ਤੇ ਉੱਥੇ ਫਿਰ ਕਾਲਾ ਕਾਲਾ ਹੁੰਦੀ ਹੋਣੀ ਹੈ।
ਹਾਂ ਬਾਈ, ਹੁੰਦੀ ਆਲ ਓਪਨ ਦਾ ਖਿਤਾਬ ਆਪਾਂ ਨੂੰ ਹੀ ਮਿਲਿਆ ਬਾਈ।
ਅੱਛਾ, ਤੇ ਵੱਡਾ ਨਾਮ ਕਾਲਾ ਸਰੌਦੀ ਦਾ ਕਹਿ ਸਕਦੇ ਹਾਂ ਤੇ ਪੰਜਾਬ ਦੇ ਵਿੱਚ ਬੱਕਰੀ ਪਾਲਣ ਦੇ ਵਿੱਚ ਹੈਗਾ।
ਹਾਂ ਹਾਂ ਬਾਈ, ਹਾਂ ਉੱਥੋਂ ਬਾਈ ਸਾਡੇ ਹੁਣ ਮਾਣੂ ਕੇ ਸੰਧੂ ਨਮਾਇਸ਼ ਦੇ ਵਿੱਚੋਂ ਸਾਡੇ ਸਾਰੇ ਪਸ਼ੂ ਚੌਦਾਂ ਜਿੱਤੇ ਸੀਗੇ ਬਾਈ।
ਅੱਛਾ,
ਹਾਂ, ਸਾਰੀਆਂ ਕੈਟਾਗਰੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਪਸ਼ੂ ਜਿੱਤੇ ਸੀ।
ਤੇ ਕਾਲਾ ਜੀ ਤੁਹਾਡੇ ਕੋਲ ਜਿਹੜੀਆਂ ਕਿਸਮਾਂ ਨੇ ਇਹ ਸਾਰੀ ਇੱਕੋ ਹੀ ਕਿਸਮ ਰੱਖੀ ਹੋਈ ਆ,
ਹਾਂ ਬਾਈ, ਇੱਕੋ ਹੀ ਆ ਨਾ ਵਿੱਚ ਕੋਈ ਆਪਾਂ ਨਾ ਬਾਹਰਲਾ ਬੱਕਰਾ ਛੱਡੀਏ, ਬਸ ਇਹਨਾਂ ਦੇ ਵਿੱਚੋਂ ਹੀ ਮੰਨ ਕੇ ਚੱਲੋ ਬਦਲ ਕੇ, ਜਿਵੇਂ ਹੁਣ ਪਿਓ ਤੇ ਧੀ ਨਹੀਂ ਛੱਡਣੀ, ਉਹ ਕੰਮ ਵਾਂਗੂ ਬਦਲ ਕੇ ਬੱਕਰਾ ਛੱਡੀ ਜਾ।
ਬਦਲ ਕੇ ਬੱਕਰਾ ਛੱਡ ਦਿਓ।
ਹਾਂ
ਤੇ ਇਹਦੀਆਂ ਜਿਹੜੀ ਅਗਰ ਖਾਸੀਅਤ ਦੇਖੀ ਜਾਂਦੀ ਆ, ਜਦੋਂ ਤੁਸੀਂ ਲੈ ਕੇ ਜਾਂਦੇ ਹੋ, ਖਾਸੀਅਤ ਕੀ ਕੀ ਦੇਖੀ ਜਾਂਦੀ ਹੈ ਇਹਦੇ ਚ?
ਬਾਈ, ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਤਾਂ ਹੁਣ ਤੁਹਾਨੂੰ ਵੀ ਦੀਂਦਾ
ਹੂੰ ਤੇ ਮਤਲਬ ਦੇਖਣ ਦੇ ਵਿੱਚ ਸੋਹਣਾ ਲੱਗਦਾ ਹੈ, ਕੱਦ ਵੱਡਾ ਹੈ।
ਸੋਹਣਾ ਲੱਗਦਾ ਦੇਖਣ ਨੂੰ। ਆਹ ਦੇਖੋ ਜੀ, ਇਹਦੀ ਲੂਈ ਦੇਖੋ ਕਿੰਨੀ ਬਰੀਕ ਆ।
ਇਹ ਜਿਹੜੀ ਲੂਣੀ ਆ ਮਤਲਬ ਸਾਫ਼ ਆ ਬਿਲਕੁਲ।
ਹਾਂ, ਬਿਲਕੁਲ ਸਾਫ਼ ਆ। ਬਾਕੀ ਸਿੰਗ ਦੇਖੋ ਬਦਾਮ ਜਿੰਨਾ ਹੀ ਆ।
ਅੱਛਾ, ਛੋਟਾ ਸਿੰਗ ਹੈ, ਕੰਨ ਵੱਡਾ,
ਹਾਂ, ਬਾਕੀ ਕੰਨ ਦੇਖੋ ਤੇ ਨੱਕ ਦੇਖੋ ਬਾਈ।
ਇਹ ਨੱਕ ਤਿੱਖਾ ਮੰਨਿਆ ਜਾਂਦਾ ਇਹਨੂੰ,
ਹਾਂ ਬਈ, ਇਹ ਪੂਰਾ ਐਨ ਕੁੰਡਾ ਨਾਕਾ ਤੋਤੇ ਨੱਕ।
ਇਹ ਇਹ ਨਸਲ ਵਧੀਆ ਮੰਨੀ ਜਾਂਦੀ ਹੈ।
ਹਾਂ ਬਈ, ਇਹ ਮੰਨ ਕੇ ਚੱਲ ਵੀ ਸਨੱਖ ਪੁਣੇ ਦੇ ਵਿੱਚ ਆਪਦੇ ਬਾਪ ਨੂੰ ਵੀ ਪਿੱਛੇ ਛੱਡੂਗਾ।
ਅੱਛਾ, ਉਸ ਤੋਂ ਕੱਦ ਵੀ ਵੱਡਾ ਕਰੂਗਾ।
ਹਾਂ ਹਾਂ, ਕੱਦ ਵੀ ਉਸ ਤੋਂ ਵੱਡਾ ਕਰੂ।
ਆ ਤੁਸੀਂ ਦੇਖਿਆ ਕਿ ਕਾਲਾ ਸਰੋਦੀਆ ਵੱਲੋਂ ਜਿਹੜੇ ਜਾਨਵਰ ਰੱਖੇ ਗਏ ਨੇ ਤੇ ਉਹ ਬਹੁਤ ਵਧੀਆ ਕਿਸਮ ਦੇ ਰੱਖੇ ਗਏ ਨੇ, ਜਿਨ੍ਹਾਂ ਨੇ ਵੱਖ-ਵੱਖ ਨੁਮਾਇਸ਼ਾਂ ਦੇ ਵਿੱਚ ਪੰਜਾਬ ਅੰਦਰ ਧੁੰਮਾਂ ਪਾ ਰੱਖੀਆਂ ਨੇ ਤੇ ਕਾਲਾ ਸਰੋਦੀਆ ਦਾ ਜਿਹੜਾ ਨਾਮ ਹੈ ਉਹ ਬੜਾ ਉੱਚਾ ਚੁੱਕਿਆ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਇਹਨਾਂ ਦੇ ਜਿਹੜੇ ਜਾਨਵਰ ਨੇ ਉਹ ਚਾਹੇ ਦੁੱਧ ਚੁਆਈ ਦੇ ਵਿੱਚ ਹੋਣ ਜਾਂ ਫਿਰ ਸੁਨੱਖਪਣ ਦੇ ਵਿੱਚ ਹੋਣ, ਉਹ ਵੱਖਰੇ ਵੱਖਰੇ ਨਾਮਣੇ ਖੱਟ ਰਹੇ ਨੇ, ਕਿਉਂਕਿ ਅਜਿਹੀਆਂ ਕਿਸਮਾਂ ਨੇ ਜਿਹੜੀਆਂ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਤੇ ਇੱਕ ਬੱਕਰੀ ਦਾ ਜਿਹੜਾ ਨਾਮ ਹੈ ਉਹ ਅ, ਬੀਟਲ ਕਿਸਮ ਦੀ ਬੱਕਰੀ ਹੈ, ਜਿਸ ਨੇ ਪੌਣੇ ਅੱਠ ਕਿਲੋ ਦੇ ਵਿੱਚ ਵੱਡਾ Record ਤੋੜਿਆ ਹੈ ਤੇ ਅ, ਉਸ ਦਾ ਹਜੇ ਮੁਕਾਬਲਾ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਦੇਖਿਆ ਗਿਆ।